ਤੁਹਾਨੂੰ ਕਿਵੇਂ ਦਾ ਉਪਰਾਲਾ ਲੱਗਿਆ ਰੇਡੀਓ ਸਾਡੇ ਵਾਲਾ ਦਾ ਜੀ?
ਬਹੁਤ ਹੀ ਵਧੀਆ ਜੀ, ਬੱਚਿਆਂ ਲਈ ਇੱਕ ਕੁਛ ਸਿੱਖਣ ਨੂੰ ਮਿਲ ਰਿਹਾ ਕਿ ਸਿੱਖੀ ਬਾਰੇ, ਪੱਗ ਬੰਨਣੀ, ਤੇ ਇਹ ਬਹੁਤ ਚੰਗਾ ਉਪਰਾਲਾ ਕੀਤਾ ਹੈ।
ਤੁਹਾਨੂੰ ਲੱਗਦਾ ਹੈ ਕਿ ਐਵੇਂ ਦੇ ਉਪਰਾਲੇ ਵੈਸਟਰਨ ਕੰਟਰੀਜ਼ ਦੇ ਵਿੱਚ ਹੋਣੇ ਚਾਹੀਦੇ ਹੈ?
ਡੈਫੀਨੇਟਲੀ, ਮੈਂ ਆਲਵੇਜ਼ ਕਹੂੰਗੀ ਕਿ ਹਮੇਸ਼ਾ ਜੇ ਅਸੀਂ ਆਪਣੀ ਸਿੱਖੀ ਨੂੰ ਅ, ਅੱਗੇ ਲੈ ਕੇ ਜਾਣਾ ਹੈ, ਬੱਚਿਆਂ ਨੂੰ ਕੁਛ ਦਿਖਾਉਣਾ ਹੈ, ਤਾਂ ਜ਼ਰੂਰ ਹੋਣੇ ਚਾਹੀਦੇ ਆ।
ਮੈਨੂੰ ਲੱਗਦਾ ਤੁਸੀਂ ਵੀ ਆਪਣੇ ਬੱਚੇ ਲੈ ਕੇ ਆਏ ਹੋ।
ਹਾਂਜੀ, ਮੇਰਾ ਬੇਟਾ ਪੱਗ ਬਣਾ ਰਿਹਾ ਜੀ।
ਜੀ, ਤੁਹਾਡੇ ਫੇਸ ਤੋਂ ਪਤਾ ਲੱਗ ਰਿਹਾ ਕਿ ਤੁਸੀਂ ਵੀ ਐਕਸਾਈਟਿਡ ਹੋ।
ਹਾਂਜੀ। ਹਾਂਜੀ, ਬਹੁਤ ਜ਼ਿਆਦਾ।
Thank you ਜੀ। ਉਪਰਾਲਾ ਕਿਵੇਂ ਦਾ ਲੱਗਿਆ ਤੁਹਾਨੂੰ?
ਮੈਨੂੰ ਬਹੁਤ ਵਧੀਆ ਲੱਗਿਆ।
ਜੀ, ਹੋਣਾ ਚਾਹੀਦਾ ਜੀ ਇਹ?
ਵੈਰੀ ਗੁੱਡ। ਹਾਂਜੀ, ਪ੍ਰਮੋਟ ਕਰਨੀ ਚਾਹੀਦੀ ਆ।
ਚਲੋ, ਸਾਡੇ ਸਿਮਰ ਕੌਰ ਜੀ ਅ, ਕੌਰ ਕਿਚਨ ਤੋਂ, ਅ, ਤੁਹਾਨੂੰ ਕਿਵੇਂ ਲੱਗਿਆ ਜੀ ਅੱਜ ਰੇਡੀਓ ਸਾਡਾ ਦਾ ਉਪਰਾਲਾ, ਜਿਹੜਾ ਦਸਵੇਂ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦੇ ਹੋਇਆਂ ਛੋਟੇ ਬੱਚਿਆਂ ਨੂੰ ਪੱਗਾਂ ਸਿਖਾਈਆਂ ਤੇ ਬੰਨੀਆਂ ਜਾ ਰਹੀਆਂ?
ਹਾਂਜੀ, ਅਮ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਅ, ਸਭ ਤੋਂ ਪਹਿਲਾਂ ਸਾਰਿਆਂ ਨੂੰ ਅ, ਦਸਵੇਂ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਮੁਬਾਰਕਾਂ। ਉਸ ਤੋਂ ਸਭ ਉਸ ਤੋਂ ਵੀ ਜ਼ਿਆਦਾ ਵਧਾਈਆਂ ਰੇਡੀਓ ਸਾਡੇ ਵਾਲਾ ਨੂੰ, ਜਿਨ੍ਹਾਂ ਨੇ ਇੰਨਾ ਸੋਹਣਾ ਉਪਰਾਲਾ ਕੀਤਾ ਦਸਤਾਰਬੰਦੀ ਦਾ। ਅਸੀਂ ਪਿਛਲੇ ਆਪਾਂ ਪਿਛਲੇ ਸਾਲ ਵੀ ਹੈ ਨਾ ਇਹ ਕਰਵਾਇਆ ਸੀ, ਪਿਛਲੇ ਸਾਲ ਵੀ ਬਹੁਤ ਵਧੀਆ ਰਿਹਾ, ਸਕਸੈਸਫੁਲ ਰਿਹਾ। ਇਸ ਵਾਰ ਵੀ ਬਹੁਤ ਰੌਣਕਾਂ ਲੱਗੀਆਂ ਨੇ। ਛੋਟੇ ਛੋਟੇ ਬੱਚਿਆਂ ਨੇ ਜਿਹੜੀ ਤੁਸੀਂ ਦਸਤਾਰ ਬੰਨੀ, ਬਹੁਤ ਸੋਹਣੀ ਲੱਗ ਰਹੀ ਹੈ ਤੇ ਮੈਨੂੰ ਇਹ ਲੱਗਦਾ ਕਿ ਇਹ ਸ਼ੁਰੂ ਕਰਨ ਦੀ ਲੋੜ ਸੀ, ਆਪਣੀ ਕਮਿਊਨਿਟੀ ਵਿੱਚ ਇਹਨੂੰ ਇੰਟਰੋਡਿਊਸ ਕਰਨ ਦੀ ਲੋੜ ਸੀ ਤੇ ਜਿਹੜੀ ਤੁਸੀਂ ਇਹ ਇੰਟਰੋਡਕਸ਼ਨ ਲੈ ਕੇ ਆਏ ਹੋ ਦਸਤਾਰਬੰਦੀ ਦੀ, ਕਿਸੇ ਨੂੰ ਅ, ਸਿੱਖਿਆ ਦੇਣ ਦੀ ਕਿ ਹਾਂ ਇਹਦੀ ਵੈਲਿਊ ਕੀ ਹੈ ਇੱਕ ਸਿੱਖੀਜ਼ਮ 'ਚ, ਇਹ ਬਹੁਤ ਵਧੀਆ ਉਪਰਾਲਾ ਜੀ ਤੁਹਾਡੇ ਵੱਲੋਂ।
Thank you so much. ਸਾਡੇ ਭੈਣ ਜੀ ਅਮਨਪ੍ਰੀਤ ਕੌਰ ਜੀ, ਇਹਨਾਂ ਨੇ ਆ ਤੁਸੀਂ ਜਿੰਨੇ ਪਟਕੇ ਦੇਖ ਰਹੇ ਹੋ ਛੋਟੇ ਬੱਚਿਆਂ ਦੇ ਪਟਕੇ, ਇਹ ਭੈਣ ਜੀ ਨੇ ਸੇਵਾ ਕੀਤੀ ਹੈ। ਭੈਣ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਤੇ ਕਿਵੇਂ ਦਾ ਉਪਰਾਲਾ ਤੁਹਾਨੂੰ ਲੱਗਿਆ ਜੀ ਅੱਜ?
ਬਹੁਤ ਵਧੀਆ ਲੱਗਾ ਜੀ, thank you so much ਕਿ ਸਾਡੇ ਹਿੱਸੇ ਵੀ ਸੇਵਾ ਆਈ ਹੈ। ਇਨ ਫਿਊਚਰ ਵੀ ਆਪਾਂ ਕਰਦੇ ਰਵਾਂਗੇ। ਬਾਬਾ ਜੀ ਦਾ ਨਾਮ ਹਮੇਸ਼ਾ ਬੱਚਿਆਂ ਦੇ ਸਿਰ ਤੇ ਚੜ੍ਹਾਈ ਰਵੇ ਤੇ ਕਿਰਪਾ ਬਣੀ ਰਵੇ। ਸੇਵਾ ਲਈ ਆਪਾਂ ਹਾਜ਼ਰ ਰਵਾਂਗੇ।
ਤੁਹਾਨੂੰ ਲੱਗਦਾ ਕਿ ਐਵੇਂ ਦੇ ਅ, ਪਗੜੀ ਸਿਖਲਾਈ ਦੇ ਕੈਂਪ ਲੱਗਣੇ ਚਾਹੀਦੇ ਆ?
ਹਾਂਜੀ, ਡੈਫੀਨੇਟਲੀ ਹੋਣੇ ਹੀ ਚਾਹੀਦੇ ਨੇ ਕਿ ਆਪਣੇ ਛੋਟੇ ਬੱਚਿਆਂ ਨੂੰ ਜ਼ਰੂਰ ਪਤਾ ਹੋਣਾ ਚਾਹੀਦਾ ਕਿ ਟਰਬਨ ਡੇ ਕੀ ਹੈ, ਇਹਦੀ ਕੀ ਮਹੱਤਤਾ ਹੈ। ਇਹ ਬਹੁਤ ਜ਼ਰੂਰੀ ਹੈ। ਹਾਂਜੀ, ਘਰੇ ਉਹਨਾਂ ਨਹੀਂ ਬੱਚੇ ਸਿੱਖਦੇ ਜਿੰਨੇ ਬੱਚੇ ਬਾਹਰ ਇੱਥੇ ਸਾਰੇ ਆ ਕੇ। ਅੱਜ ਬਹੁਤ ਵਧੀਆ ਉਪਰਾਲਾ ਤੁਹਾਡੇ ਵੱਲੋਂ ਕੀਤਾ ਗਿਆ ਹੈ ਤੇ ਸਾਰੇ ਇਹ ਇਹ ਲਰਨਿੰਗ ਫੈਕਟਸ ਹੈਗੇ ਆ। ਬਹੁਤ ਵਧੀਆ ਹੈ ਤੁਹਾਡਾ ਉਪਰਾਲਾ, thank you so much for that.
ਜੀ, ਵੰਸ ਅਗੇਨ ਤੁਹਾਡਾ ਧੰਨਵਾਦ, ਤੁਸੀਂ ਪਟਕਿਆਂ ਦੀ ਸੇਵਾ ਕੀਤੀ ਹੈ ਜੀ।
Thank you so much, thank you ਜੀ।
ਸੰਗਤ ਜੀ, ਇੱਕ ਹੋਰ ਪਿਆਰੀ ਸ਼ਖਸੀਅਤ ਸਾਡੇ ਨਾਲ ਗੁਰਦੀਪਕ ਸਿੰਘ ਲਾਲੀ ਸੰਧੂ ਸਾਹਿਬ, ਜਿਹੜੇ ਲੌਜ ਦੇ ਏਜੰਟ ਨੇ ਹੈਮਿਲਟਨ ਤੋਂ, ਉਹ ਸਾਡੇ ਨਾਲ ਨੇ। ਸੰਧੂ ਸਾਹਿਬ, ਪਹਿਲਾਂ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਰੇਡੀਓ ਸਾਡੇ ਵਾਲਾ ਤੇ। ਤੇ ਕਿਵੇਂ ਦਾ ਅੱਜ ਉਪਰਾਲਾ ਤੁਹਾਨੂੰ ਲੱਗਿਆ ਟੀਮ ਰੇਡੀਓ ਸਾਡੇ ਵਾਲਾ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਬਹੁਤ ਹੀ ਵਧੀਆ ਉਪਰਾਲਾ ਟੀਮ ਸਾਡੇ ਵਾਲੇ ਦਾ, ਬਹੁਤ ਹੀ ਸੋਹਣਾ। ਹਰ ਸਾਲ ਤੁਸੀਂ ਇੱਦਾਂ ਪੱਗਾਂ ਦਾ ਦਸਤਾਰ ਸਜਾਉਂਦੇ ਆ ਬੱਚਿਆਂ ਦੇ। ਬਹੁਤ ਸੋਹਣਾ ਉਪਰਾਲਾ ਤੁਹਾਡਾ, ਬੱਚੇ ਨਾਲ ਜੁੜਦੇ ਆ। ਅੱਜ ਹਰ ਇੱਕ ਨੇ ਦਸਤਾਰ ਬੰਨ੍ਹੀ ਹੋਈ ਆ, ਮਾਹੌਲ ਹੀ ਡਿਫਰੈਂਟ ਬਣਿਆ ਹੋਇਆ। ਦਸਵੇਂ ਪਾਤਸ਼ਾਹ ਦਾ ਅੱਜ ਜਨਮ ਦਿਨ ਆ, ਉਹਦੀ ਖੁਸ਼ੀ ਵਿੱਚ ਹਰ ਪਾਸੇ ਦਸਤਾਰਾਂ ਦਿਖ ਰਹੀਆਂ ਆ। ਇਸ ਤੋਂ ਵਧੀਆ ਗੱਲ ਕੀ ਹੋ ਸਕਦੀ ਹੈ? ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰੀ ਟੀਮ ਦਾ।
ਸੰਧੂ ਸਾਹਿਬ, ਇਹਨਾਂ ਮੁਲਕਾਂ ਦੇ ਵਿੱਚ ਐਵੇਂ ਦੇ ਉਪਰਾਲੇ ਹੋਣੇ ਚਾਹੀਦੇ ਆ ਜੀ?
ਬਹੁਤ ਜ਼ਿਆਦਾ ਜ਼ਰੂਰੀ ਹੈ ਜੀ, ਬਹੁਤ ਜ਼ਿਆਦਾ, ਕਿਉਂਕਿ ਦਸਤਾਰ ਜਿਹੜੀ ਆ ਇਹ ਸਾਡੀ ਪਹਿਚਾਣ ਆ ਔਰ ਇਹ ਛੋਟੇ ਬੱਚਿਆਂ ਨੂੰ ਵੀ ਪਤਾ ਹੋਣਾ ਚਾਹੀਦਾ ਵੀ ਇਹਦੀ ਮਹੱਤਤਾ ਕੀ ਆ ਔਰ ਇਹ ਕਿੱਦਾਂ ਸਜਾਈ ਜਾਂਦੀ ਆ। ਅਸੀਂ ਉਹਨਾਂ ਨੂੰ ਦੱਸਾਂਗੇ ਤਾਂ ਹੀ ਉਹਨਾਂ ਨੂੰ ਇਸ ਚੀਜ਼ ਦਾ ਪਤਾ ਲੱਗੂਗਾ ਅਤੇ ਤਾਂ ਹੀ ਸਾਡੀ ਦਸਤਾਰ ਵਾਲੀ ਜਿਹੜੀ ਰੀਤ ਅਗਾਂਹ ਤੁਰੂਗੀ।
ਬਹੁਤ ਮਿਹਰਬਾਨੀ ਸੰਧੂ ਸਾਹਿਬ ਤੁਹਾਡੀ ਜੀ। ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਾਹਿਬ ਸਰਦਾਰ ਸ਼ਿੰਦਰ ਸਿੰਘ ਵਿਰਕ ਸਾਹਿਬ ਸਾਡੇ ਨਾਲ ਹੈ। ਪ੍ਰਧਾਨ ਸਾਹਿਬ, ਕਿਵੇਂ ਦਾ ਉਪਰਾਲਾ ਜੀ? ਅੱਜ ਦਸਵੇਂ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਹੈ ਜੀ।
ਅੱਜ ਪਹਿਲਾਂ ਤਾਂ ਮੈਂ ਸਾਰੇ ਜਗਤ ਨੂੰ, ਇਸ ਸੰਸਾਰ ਵਿੱਚ ਵਸਦਿਆਂ ਨੂੰ ਤੇ ਯੂਨੀਵਰਸ ਵਿੱਚ ਯੂਨੀਵਰਸ ਵਿੱਚ ਵਸਦਿਆਂ ਨੂੰ, ਸਿੱਖਾਂ ਨੂੰ ਦਸਵੇਂ ਪਾਤਸ਼ਾਹ ਦੇ ਅਵਤਾਰ ਪੁਰਬ ਦੀ ਵਧਾਈ ਦਿੰਦਾ ਹਾਂ। ਤੇ ਇਹਨਾਂ ਦੇ ਅਵ- ਦਸਵੇਂ ਪਾਤਸ਼ਾਹ ਦੀ ਅਵਤਾਰ ਨੂੰ ਮੁੱਖ ਰੱਖਦੇ ਹੋਏ ਰੇਡੀਓ ਸਾਡੇ ਵਾਲਿਆਂ ਨੇ ਸਾਡਾ ਬਹੁਤ ਸਹਿਯੋਗ ਦਿੱਤਾ। ਲਾਡੀ ਸਿੰਘ ਨੂੰ ਅਸੀਂ ਜਾਣਦੇ ਹਾਂ, ਬਹੁਤ ਸੇਵਾ ਲਈ ਹਰ ਟਾਈਮ ਜਦੋਂ ਵੀ ਕਹੀਏ ਤਿਆਰ ਬਰ ਤਿਆਰ ਰਹਿੰਦੇ ਆ। ਅੱਜ ਦਸਤਾਰ ਸਿਖਲਾਈ ਅਤੇ ਦਸਤਾਰ ਬੰਦੀ ਹੋ ਰਹੀ ਆ, ਇਹਦੇ ਵਿੱਚ ਬਹੁਤ ਅੱਛੀ ਸੇਵਾ ਨਿਭਾ ਰਹੇ ਨੇ ਤੇ ਸੰਗਤਾਂ ਵੱਧ ਚੜ੍ਹ ਕੇ ਆਪਣੇ ਬੱਚਿਆਂ ਨੂੰ ਲਿਆ ਕੇ ਇੱਥੇ ਦਸਤਾਰਾਂ ਸਜਾ ਰਹੇ ਨੇ। ਤੇ ਅਸੀਂ ਆਪ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਸਾਰੇ ਸੰਸਾਰ ਦਾ, ਅਕਾਲ ਪੁਰਖ ਦਾ ਧੰਨਵਾਦ ਕਰਦੇ ਹਾਂ। ਸਤਿਗੁਰੂ ਇਹਨਾਂ ਨੂੰ, ਰੇਡੀਓ ਸਾਡੇ ਵਾਲਿਆਂ ਨੂੰ ਇਹ ਉਪਰਾਲੇ ਬਖਸ਼ਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ। ਲੋ ਜੀ, ਸਾਡੇ ਨਾਲ ਪਾਲੀ ਸੰਧੂ ਸਾਹਿਬ ਹੈ, ਅ, ਗੁਰਦੁਆਰਾ ਸਾਹਿਬ ਦੀ ਕਮੇਟੀ ਦੇ ਵਿੱਚ ਬੜੀਆਂ ਸੇਵਾਵਾਂ ਨਿਭਾਉਂਦੇ ਨੇ। ਸੰਧੂ ਸਾਹਿਬ, ਕਿਵੇਂ ਦਾ ਉਪਰਾਲਾ ਲੱਗਿਆ ਜੀ ਅ, ਰੇਡੀਓ ਸਾਡੇ ਵਾਲਾ ਦਾ ਗੁਰਦੁਆਰਾ ਕਮੇਟੀ ਦੇ ਨਾਲ ਅੱਜ ਬੜਾ ਵੱਡਾ ਉਪਰਾਲਾ ਦਸਵੇਂ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਦੇ ਦਿਹਾੜੇ ਤੇ, ਕਿਵੇਂ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਇਹੀ ਕਹਿਣਾ ਚਾਹਾਂਗਾ ਤਾਂ ਪਹਿਲਾਂ ਤਾਂ ਬਹੁਤ ਬਹੁਤ ਸ਼ੁਕਰੀਆ ਰੇਡੀਓ ਸਾਡੇ ਵਾਲਿਆਂ ਦਾ, ਅਤੇ ਬਾਕੀ ਬਹੁਤ ਵਧੀਆ ਉਪਰਾਲਾ ਹੈਗਾ ਅਤੇ ਇਹ ਮੇਰੀ ਇਹੀ ਤਮੰਨਾ ਹੈ ਕਿ ਮੈਂ ਮਤਲਬ ਇਹੀ ਚਾਹੁੰਦੇ ਹਾਂ ਕਿ ਤੁਸੀਂ ਹਰੇਕ ਤਿੰਨ ਮਹੀਨੇ ਬਾਅਦ ਬੱਚਿਆਂ ਨੂੰ ਅਪਰੋਚ ਕਰੋ ਔਰ ਇਸੀ ਤਰ੍ਹਾਂ ਇਹ ਨਹੀਂ ਕਿ ਇਸੀ ਗੁਰਪੁਰਬ 'ਤੇ, ਹਰੇਕ ਤਿੰਨਾਂ ਮਹੀਨਿਆਂ ਬਾਅਦ ਇੱਦਾਂ ਦਾ ਸ਼ਿਰਕਤ ਕਰੋ।
ਜੀ ਮਿਹਰਬਾਨੀ ਸੰਧੂ ਸਾਹਿਬ, ਕੁਝ ਹੋਰ ਕਹਿਣਾ ਚਾਹੋਗੇ?
ਬਸ ਜੀ, thank you very much.